ਅੱਜ ਆਪਾਂ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਪੰਦਰਾਂ ਅਗਸਤ ਨੂੰ ਦਿੱਲੀ ਦੀ ਦਿੱਲੀ ਦੇ ਲਾਲ ਕਿਲ੍ਹੇ ਦੀ ਫਸੀਲ ਤੋਂ ਦਿੱਤੇ ਭਾਸ਼ਣ ਬਾਰੇ ਗੱਲਬਾਤ ਕਰਨੀ ਹੈ। ਤੇ ਮੇਰੇ ਵੀਰੋ, ਵੀਡੀਓ ਸੁਣ ਕੇ ਤੁਰੰਤ ਸ਼ੇਅਰ ਕਰ ਦਿਓ ਤਾਂ ਜੋ ਆਪਣੀ ਗੱਲ ਲੋਕਾਂ ਤੱਕ ਜਾ ਸਕੇ। ਪੰਦਰਾਂ ਅਗਸਤ ਨੂੰ ਉੱਨੀ ਸੌ ਪੰਦਰਾਂ ਅਗਸਤ ਨੂੰ ਲਾਲ ਕਿਲ੍ਹੇ ਦੀ ਫਸੀਲ ਤੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਜੋ ਭਾਸ਼ਣ ਦਿੱਤਾ ਗਿਆ ਵਾ, ਉਹ ਇੱਕ ਅਸਲ ਦੇ ਵਿੱਚ ਉਹ ਇੱਕ ਰਵਾਇਤ ਦਾ ਹਿੱਸਾ ਵਾ, ਕਿਉਂਕਿ ਜਦੋਂ ਦਾ ਵੀ ਪਿਛਲੇ ਪਝੱਤਰ ਸਤੱਤਰ ਸਾਲ ਸਤੱਤਰ ਸਾਲ ਤੋਂ ਜਿਹੜੇ ਵੀ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਆ, ਉਹ ਹਰ ਸਾਲ ਪੰਦਰਾਂ ਅਗਸਤ ਨੂੰ ਲਾਲ ਕਿਲ੍ਹੇ ਤੋਂ ਦੇਸ਼ ਦੇ ਨਾਂ ਇੱਕ, ਦੇਸ਼ ਦੇ ਲੋਕਾਂ ਦਾ ਨਾਂ ਇੱਕ ਸੰਦੇਸ਼ ਦਿੰਦੇ ਆ। ਉਸ ਸੰਦੇਸ਼ ਦੇ ਵਿੱਚੋਂ ਉਸ ਸਰਕਾਰ ਦੀ, ਜਿਹੜੀ ਸਰਕਾਰ ਉਸ ਟਾਈਮ ਕੰਮ ਕਰ ਰਹੀ ਹੁੰਦੀ ਹੈ, ਉਹਦਾ ਨਜ਼ਰੀਆ, ਉਹਦਾ ਵਿਜ਼ਨ ਝਲਕਦਾ ਵਾ। ਜੋ ਭਾਸ਼ਣ ਨਰਿੰਦਰ ਮੋਦੀ ਜੀ ਨੇ ਇਸ ਵਾਰੀ ਦਿੱਤਾ ਵਾ, ਉਹਦੇ ਵਿੱਚ ਜੋ ਝਲਕਦਾ ਕੀ ਹੈ, ਉਹਦੇ ਵਿੱਚ ਦੋ ਗੱਲਾਂ ਉੱਭਰ ਕੇ ਆ ਰਹੀਆਂ। ਸਿਵਲ ਆਪਣਾ ਇੱਕ ਸਾਰ ਸਿਵਲ ਕੋਡ ਤੇ ਇੱਕ ਦੇਸ਼ ਇੱਕ ਚੋਣ, ਇਹ 'ਤੇ ਜ਼ੋਰ ਦਿੱਤਾ ਪ੍ਰਧਾਨ ਮੰਤਰੀ ਜੀ ਨੇ। ਬਾਕੀ ਕਿਸੇ ਸਾਰੀਆਂ ਗੱਲਾਂ ਨੂੰ ਅਣਗੌਲਿਆ ਕਰਤਾ। ਇੰਨੇ ਵੱਡੇ ਮਸਲੇ ਆ ਦੇਸ਼ ਦੇ, ਕਿਸਾਨਾਂ ਦੇ, ਮਜ਼ਦੂਰਾਂ ਦੇ, ਆਦੀਵਾਸੀਆਂ ਦੇ, ਘੱਟ ਗਿਣਤੀਆਂ ਦੇ, ਕੌਮੀਆਂ ਦੇ ਮਸਲੇ ਆ, ਮਤਲਬ ਗਰੀਬੀ ਦੇ ਮਸਲੇ ਆ, ਬੇਰੁਜ਼ਗਾਰੀ ਦੇ ਮਸਲੇ ਆ, ਰੋਜੀ ਰੋਟੀ ਦਾ ਸਵਾਲ ਆ, ਸਾਰੇ ਦੇਸ਼ ਦਾ ਜਿਹੜਾ ਵਾ ਜਨਤਕ ਅਦਾਰੇ, ਜੰਗਲ ਜ਼ਮੀਨ, ਜਲ ਜੰਗਲ ਜ਼ਮੀਨ, ਹਰ ਚੀਜ਼ ਜਿਹੜੀ ਆ ਪੈਦਾਵਾਰੀ ਸਾਧਨ ਉਹ ਕਾਰਪੋਰੇਟ ਤੇ ਜਾ ਰਹੇ ਆ, ਉਹਦੇ ਕੀ ਅਸਰ ਪੈ ਰਹੇ ਆ, ਉਹਦੇ ਬਾਰੇ ਕੋਈ ਗੱਲ ਨਹੀਂ ਕੀਤੀ ਗਈ। ਕਿਸਾਨਾਂ ਮਜ਼ਦੂਰਾਂ ਦਾ ਸੰਘਰਸ਼ ਚੱਲ ਰਿਹਾ ਆਪਣੀਆਂ ਮੰਗਾਂ ਤੇ, ਉਹਦੇ ਬਾਰੇ ਕੋਈ ਗੱਲ ਨਹੀਂ ਕੀਤੀ ਗਈ। ਜਾਂ ਹੋਰ ਸੰਘਰਸ਼ ਚੱਲ ਰਿਹਾ ਦੇਸ਼ ਦੇ ਵਿੱਚ, ਉਹਦੇ ਬਾਰੇ ਵੀ ਕੋਈ ਗੱਲ ਨਹੀਂ ਕੀਤੀ ਗਈ। ਗੱਲ ਇਹ ਕੀਤੀ ਗਈ ਹੈ ਕਿ ਜਿਹੜਾ ਸਿਵਲ ਜਿਹੜਾ ਇੱਕ ਸਾਰ ਸਿਵਲ ਕੋਡ ਆ, ਉਹ ਅਸੀਂ ਲਾਗੂ ਕਰਾਂਗੇ, ਸਾਡੇ ਏਜੰਡੇ ਤੇ ਆ ਸਰਕਾਰ ਦੇ। ਉਹਦੇ ਬਾਰੇ ਕੀ ਭੁਲੇਖਾ ਦੇਸ਼ ਨੂੰ? ਆਰਐਸਐਸ ਵੱਲੋਂ ਜੋ ਏਜੰਡਾ ਤਿਆਰ ਕੀਤਾ ਗਿਆ ਸੀਗਾ, ਉਹਦੇ ਤੇ ਭਾਰਤੀ ਜਨਤਾ ਪਾਰਟੀ ਚੱਲ ਰਹੀ, ਪਹਿਲਾਂ ਜਨ ਸੰਘ ਚੱਲਦਾ ਸੀ। ਉਹਨਾਂ ਦੇ ਤਿੰਨ ਮੁੱਦੇ ਉਦੋਂ ਮੇਨ ਸੀਗੇ। ਕਸ਼ਮੀਰ ਦੇ ਵਿੱਚ ਜਿਹੜੀ ਧਾਰਾ, ਉਹਨਾਂ ਨੂੰ ਵੱਧ ਅਧਿਕਾਰ ਮਿਲੇ ਹੋਏ ਸੀ ਉਹਨਾਂ ਨੂੰ ਕਸ਼ਮੀਰ ਆਪਣੀ ਧਾਰਾ ਤਿੰਨ ਸੌ ਸੱਤਰ ਰਾਹੀਂ, ਉਹ ਧਾਰਾ ਤਿੰਨ ਸੌ ਸੱਤਰ ਮਨਸੂਖ ਕਰਨੀ ਤੇ ਰਾਮ ਮੰਦਰ ਜਿਹੜਾ ਬਾਬਰੀ ਮਸਜਿਦ ਦੇ ਥਾਂ ਤੇ ਰਾਮ ਮੰਦਰ ਬਣਾਉਣਾ, ਉਹਦੇ ਵਿੱਚ ਮੋਦੀ ਸਾਹਿਬ ਮੋਦੀ ਸਾਹਿਬ ਆਪਣੇ ਹਿਸਾਬ ਨਾਲ ਦੋਨੋਂ ਚੀਜ਼ਾਂ ਸਫਲ ਹੋ ਚੁੱਕੇ ਆ। ਧਾਰਾ ਤਿੰਨ ਸੌ ਸੱਤਰ ਵੀ ਤੋੜਤੀ ਗਈ ਆ, ਅੱਸੀ ਲੱਖ ਲੋਕਾਂ ਨੂੰ ਜਿਹੜਾ ਵਾ ਘਰਾਂ ਦੇ ਵਿੱਚ ਕੈਦ ਕੀਤਾ ਹੋਇਆ ਵਾ ਕਸ਼ਮੀਰ ਦੇ ਵਿੱਚ, ਉਹਨਾਂ ਦੇ ਹੱਕ ਹਕੂਕ ਕੁਚਲੇ ਹੋਏ ਆ। ਦੂਜੇ ਬੰਨੇ ਰਾਮ ਮੰਦਰ ਦੀ ਉਸਾਰੀ ਵੀ ਹੋ ਚੁੱਕੀ ਹੈ। ਹੁਣ ਉਹਨਾਂ ਦਾ ਜਿਹੜਾ ਤੀਸਰਾ ਮੁੱਦਾ ਸੀ ਇੱਕ ਸਾਰ ਸਿਵਲ ਕੋਡ, ਉਹ ਵੀ ਉਹਨਾਂ ਨੇ ਸਪਸ਼ਟ ਕਰਤਾ ਵੀ ਸਾਡੇ ਏਜੰਡੇ ਤੇ ਹੈ। ਹੁਣ ਇੱਕ ਸਾਰ ਸਿਵਲ ਕੋਡ ਦਾ ਮਤਲਬ ਕੀ ਹੈ? ਨਾਲ ਹੀ ਉਹਨਾਂ ਇਹ ਗੱਲ ਵੀ ਕਹਿਤੀ ਵੀ ਜਿਹੜਾ ਪਹਿਲਾਂ ਫਿਰਕੂ ਸਿਵਲ ਕੋਡ ਚੱਲ ਰਿਹਾ ਦੇਸ਼ 'ਚ, ਉਹ ਠੀਕ ਨਹੀਂ ਗਾ, ਉਹ ਗਲਤ ਹੈ। ਜੋ ਹਿੰਦੁਸ- ਹਿੰਦੁਸਤਾਨ ਦੇ ਹਿੰਦੁਸਤਾਨ ਹਿੰਦੁਸਤਾਨ ਦੇ ਸੰਵਿਧਾਨ ਦੇ ਵਿੱਚ ਉਹ ਲਿਖੀ ਹੋਈ ਗੱਲ ਆ ਕਿ ਹਿੰਦੁਸਤਾਨ ਦੇ ਵਿੱਚ ਜਿੰਨੀਆਂ ਵੀ ਕੌਮੀਅਤਾਂ ਵਸਦੀਆਂ, ਜਿੰਨੇ ਵੀ ਕੋਈ ਧਰਮ ਜਾਤਾਂ ਵਾਲੇ ਲੋਕ ਆ ਜਾਂ ਆਪੋ ਆਪਣੇ ਇਲਾਕਿਆਂ 'ਚ ਰਹਿੰਦੇ ਆ, ਆਦੀਵਾਸੀ ਆ, ਦਲਿਤ ਆ, ਕੋਈ ਵੀ ਤਰ੍ਹਾਂ ਦਾ ਸਮਾਜ ਜਿਹੜਾ ਆਪੋ ਆਪਣਾ ਰਹਿ ਰਿਹਾ, ਉਹ ਆਪਣੇ ਅਕੀਦੇ ਮੁਤਾਬਕ, ਆਪਣੀਆਂ ਆਪਣੇ ਰਹੁ ਰੀਤਾਂ ਮੁਤਾਬਕ, ਉਹ ਆਪਣੇ ਜਿਹੜੇ ਆ ਵਿਆਹ ਸ਼ਾਦੀਆਂ, ਆਪਣੇ ਜਿਹੜੇ ਆ ਮਰਨੇ ਪਰਨੇ, ਆਪਣਾ ਪਹਿਰਾਵਾ, ਆਪਣੀ ਬੋਲੀ, ਆਪਣੇ ਉਹ ਜਿਸ ਤਰ੍ਹਾਂ ਦਾ ਉਹਨਾਂ ਦਾ ਸੱਭਿਆਚਾਰ ਆ, ਉਸ ਤਰੀਕੇ ਨਾਲ ਆਪਣੀ ਜ਼ਿੰਦਗੀ ਬਤੀਤ ਕਰ ਸਕਦੇ ਆ। ਤੇ ਹਿੰਦੁਸਤਾਨ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਵੱਖ-ਵੱਖ ਬੋਲੀਆਂ ਵਾ, ਵੱਖ-ਵੱਖ ਪਹਿਰਾਵੇ ਆ, ਵੱਖ-ਵੱਖ ਉਹਨਾਂ ਦੇ ਸੱਭਿਆਚਾਰ ਆ, ਵੱਖ-ਵੱਖ ਉਹਨਾਂ ਦੇ ਅਕੀਦੇ ਆ ਤੇ ਵੱਖ-ਵੱਖ ਤਰ੍ਹਾਂ ਨਾਲ ਉਹ ਆਪੋ ਆਪਣੇ ਜੋ ਵੀ ਉਹ ਸਮਝਦੇ ਆ, ਆਪੋ ਆਪਣੇ ਧਰਮਾਂ ਨਾਲ ਉਹ ਜੁੜੇ ਹੋਏ ਲੋਕ ਆ ਤੇ ਆਪਣੇ ਉਹ ਰਹਿ ਰਹੇ ਸਦੀਆਂ ਤੋਂ ਭਾਰਤ ਦੇ ਵਿੱਚ, ਉਹ ਬੜੇ ਵਧੀਆ ਤਰੀਕੇ ਨਾਲ, ਬੜੇ ਪ੍ਰੇਮ ਪਿਆਰ ਨਾਲ, ਭਾਈਚਾਰੇ ਨਾਲ ਰਹਿ ਰਹੇ। ਹੁਣ ਕੀ ਜਿਹੜਾ ਜਿਹੜਾ ਇਹ ਸਿਵਲ ਕੋਡ ਉਸ ਨੂੰ ਰੱਦ ਕਰ ਰਹੇ ਆ, ਜਿਹੜਾ ਪਹਿਲਾਂ ਇੱਥੇ ਚੱਲ ਰਿਹਾ ਵਾ ਉਹਨੂੰ ਉਹ ਫਿਰਕੂ ਸਿਵਲ ਕੋਡ ਦੱਸ ਰਹੇ ਆ, ਫਿਰਕੂ ਇੱਕ ਫਿਰਕੂ ਸਿਵਲ ਕੋਡ ਦੱਸ ਰਿਹਾ। ਤਾਂ ਹੁਣ ਆਂਹਦੇ ਆ ਵੀ ਇੱਕ ਸਾਰ ਸਿਵਲ ਕੋਡ ਲਿਆਉਣਾ ਜਿਹਦੇ ਤੇ ਉਹ ਕੰਮ ਕਰ ਰਹੀ ਹੈ। ਉਹ ਇੱਕ ਸਾਰ ਸਿਵਲ ਕੋਡ ਉੱਤਰਾਖੰਡ ਜਿਹੜੀ ਭਾਜਪਾ ਦੀ ਸਰਕਾਰ ਉਹਨੇ ਲਾਗੂ ਕਰਤਾ ਤੇ ਉਹ ਕੇਂਦਰ ਸਰਕਾਰ ਦੇ ਏਜੰਡੇ ਦੇ ਉੱਤੇ ਆ ਸਾਰਾ ਕੁਝ। ਉਹ ਉਹਨਾਂ ਨੇ ਕਿਹਾ ਵੀ ਅਸੀਂ ਇਹਨੂੰ ਲਾਗੂ ਕਰਨਾ। ਉਹ ਕੀ ਆ ਵੀ ਸਾਰੇ ਦੇਸ਼ ਦੇ ਵਿੱਚ ਇੱਕੋ ਜਿਹੜਾ ਵਾ ਇੱਕੇ ਤਰ੍ਹਾਂ ਦਾ ਪਹਿਰਾਵਾ ਹੋਊਗਾ, ਇੱਕੇ ਤਰ੍ਹਾਂ ਦੇ ਉਹਨਾਂ ਦੇ ਰਸਮ ਰਿਵਾਜ ਹੋਣਗੇ, ਇੱਕੋ ਤਰ੍ਹਾਂ ਦੇ ਵਿਆਹ ਸ਼ਾਦੀਆਂ ਦੇ ਰਸਮ ਰਿਵਾਜ ਹੋਣਗੇ, ਇੱਕੋ ਤਰ੍ਹਾਂ ਦੇ ਮਰਨੇ ਪਰਨ ਦੇ ਰਸਮ ਰਿਵਾਜ ਹੋਣਗੇ, ਇੱਕੇ ਤਰ੍ਹਾਂ ਦਾ ਜਿਹੜਾ ਵਾ ਉਹਨਾਂ ਦਾ ਰਹਿਣ ਸਹਿਣ ਦਾ ਜਿਹੜਾ ਤਰੀਕਾ ਤੌਰ ਤਰੀਕਾ ਹੋਊਗਾ ਤੇ ਗਾਂਹ ਜਾ ਕੇ ਉਨ- ਉਹਨਾਂ ਦਾ ਇੱਕ ਧਰਮ ਵੀ ਇੱਕ ਹੀ ਹੋਊਗਾ ਤੇ ਉਹਨਾਂ ਦੀ ਬੋਲੀ ਵੀ ਇੱਕ ਹੀ ਹੋਊਗੀ। ਇਸ ਤਰੀਕੇ ਦੀਆਂ ਜਿਹੜੀਆਂ ਉਹ ਵੱਡੀ ਪਲੈਨਿੰਗ ਜਿਹੜੀ ਉਹ ਘੜ ਰਹੇ ਆ, ਇਹ ਦੇਸ਼ ਲਈ ਘਾਤਕ ਹੈ। ਜੋ ਵੀ ਪ੍ਰਧਾਨ ਮੰਤਰੀ ਨੇ ਉੱਥੋਂ ਆਪਣਾ ਭਾਸ਼ਣ ਦਿੱਤਾ ਵਾ ਆਪਣਾ ਇੱਕ ਸਾਰ ਸਿਵਲ ਕੋਡ ਬਾਰੇ, ਇਹ ਭਾਰਤ ਦੀ ਏਕਤਾ ਤੇ ਅਖੰਡਤਾ ਨੂੰ ਤੋੜਨ ਵਾਲਾ ਵਾ ਤੇ ਸਾਰੇ ਜਿੰਨੇ ਵੀ ਭਾਰਤ ਦੇ ਵਿੱਚ ਲੋਕ ਰਹਿ ਰਹੇ ਆ, ਵੱਖ-ਵੱਖ ਧਰਮਾਂ ਦੇ, ਜਾਤਾਂ ਦੇ, ਆਦੀਵਾਸੀ ਕਬੀਲੇ, ਦਲਿਤ ਭਾਈਚਾਰਾ, ਆਪਣੀਆਂ ਘੱਟ ਗਿਣਤੀਆਂ, ਉਹਨਾਂ ਦੇ ਉਹਨਾਂ ਦੇ ਜਮਹੂਰੀ ਹੱਕਾਂ ਤੇ, ਉਹਨਾਂ ਦੇ ਮਨੁੱਖੀ ਹੱਕਾਂ ਤੇ, ਉਹਨਾਂ ਦੇ ਜਿਊਣ ਉੱਤੇ ਇੱਕ ਵੱਡਾ ਵਾਰ ਆ ਤੇ ਇੱਕ ਵੱਡਾ ਜਿਹੜਾ ਵਾ ਅ- ਅ- ਵੱਡਾ ਜਿਹੜਾ ਵਾ ਕੀਤਾ ਗਿਆ ਵਾ ਇੱਕ ਹਿਸਾਬ ਦਾ ਉਹਨਾਂ ਉਹ- ਉਹਨਾਂ ਦੇ ਉੱਤੇ ਇੱਕ ਨਿਰਾਦਰ ਕੀਤਾ ਗਿਆ ਉਹਨਾਂ ਦਾ।
ਉਹਨਾਂ ਉਹ- ਉਹਨਾਂ ਦੇ ਰਹਿਣ ਸਹਿਣ ਦੇ ਉੱਤੇ ਇੱਕ ਤਰ੍ਹਾਂ ਦਾ ਸਵਾਲੀਆ ਨਿਸ਼ਾਨ ਪ੍ਰਧਾਨ ਮੰਤਰੀ ਨੇ ਜਿਹੜਾ ਵਾ ਉਹ ਲਗਾ ਦਿੱਤਾ ਵਾ, ਇਸ ਗੱਲ ਤੇ ਜ਼ੋਰ ਦੇ ਕੇ ਵੀ ਸਾਡੇ ਏਜੰਡੇ ਤੇ ਆ। ਇਸ ਕਰਕੇ ਅਸੀਂ ਜੋ ਪ੍ਰਧਾਨ ਮੰਤਰੀ ਦਾ ਭਾਸ਼ਣ ਹੈ, ਉਹ ਬਿਲਕੁਲੋਂ ਹੀ ਕਿਸੇ ਪ੍ਰਧਾਨ ਮੰਤਰੀ ਵੱਲੋਂ ਦਿੱਤੇ ਪਏ ਪੁਰਾਣੇ ਭਾਸ਼ਣਾਂ ਤੋਂ ਬਿਲਕੁਲੋਂ ਹੀ ਹੇਠਲੇ ਪੱਧਰ ਦਾ ਕਹਿ ਸਕਦੇ ਹਾਂ। ਤੇ ਨਾਲ ਅਸੀਂ ਜੋ ਵੀ ਉਹਨਾਂ ਸਿਵਲ ਪਾ- ਜਿਹੜਾ ਸ- ਜਿਹੜਾ ਇੱਕਸਾਰ ਸਿਵਲ ਕੋਡ ਦੀ ਗੱਲ ਕੀਤੀ ਆ, ਉਹਨੂੰ ਰੱਦ ਕਰਦੇ ਹਾਂ ਤੇ ਭਾਰਤ ਨੂੰ ਇਹ ਗੁਲਦਸਤੇ ਦੇ ਰੂਪ ਵਿੱਚ ਜਿਹੜਾ ਰਹਿਣ ਵਾਸਤੇ ਜੋ ਵੀ ਜੋ ਵੀ ਜਿਸ ਤਰ੍ਹਾਂ ਲੋਕ ਆਪਣੇ ਰਹਿ ਰਹੇ ਆ, ਉਸੇ ਤਰ੍ਹਾਂ ਰਹਿਣ ਦਾ ਪੂਰਾ ਪੂਰਾ ਹੱਕ ਆ ਤੇ ਉਹ ਲੋਕਾਂ ਦਾ ਹੱਕ ਕਿਸੇ ਵੀ ਤਰੀਕੇ ਨਾਲ ਖੋਹਣ ਨਹੀਂ ਦਿੱਤਾ ਜਾਵੇਗਾ। ਦੂਜੇ ਨੰਬਰ ਉੱਤੇ ਜਿਹੜੀ ਗੱਲ ਉਹਨਾਂ ਨੇ ਕੀਤੀ ਆ, ਜਿਹੜੀ ਗੱਲ ਉਹਨਾਂ ਨੇ ਇਹ ਕੀਤੀ ਆ ਵੀ ਆ ਇੱਕ ਦੇਸ਼ ਇੱਕ ਚੋਣ, ਹੋਰ ਬੜਾ ਇੱਕ ਦੇਸ਼ ਇੱਕ ਮੰਡੀ, ਹੋਰ ਵੀ ਬੜੀਆਂ ਪਲੈਨਿੰਗਾਂ ਤੇ ਜਿਹੜੀ ਜਿਹੜੀ ਮੋਦੀ ਸਾਹਿਬ ਦੀ ਸਰਕਾਰ ਪਿੱਛੇ ਦਸ ਸਾਲ ਚੱਲਦੀ ਰਹੀ, ਹੁਣ ਵੀ ਉਹਨਾਂ ਦੀ ਉਹੀ ਪਲੈਨਿੰਗ ਆ। ਉਹ ਇੱਕ ਦੇਸ਼ ਜਿਹੜੀ ਇੱਕ ਦੇਸ਼ ਇੱਕ ਚੋਣ ਆ, ਉਹ ਵੀ ਸੰਭਵ ਨਹੀਂ ਹੈਗੀ। ਉਹ ਵੀ ਲੋਕਾਂ ਦੇ ਜਿਹੜਾ ਵਾ ਉਹ ਵੀ ਕੇਂਦਰੀਕਰਨ ਦੀ ਨੀਤੀ ਤਹਿਤ ਹੈ ਵੀ ਸਾਰਾ ਉਹ ਕੇਂਦਰ ਦੇ ਅਧੀਨ ਕੀਤਾ ਜਾਵੇ। ਜਿਸ ਤਰ੍ਹਾਂ ਉਹ ਸਾਰੇ ਬੜੇ ਫੈਡਰਲ ਢਾਂਚਾ ਸਾਰਾ ਤਬਾਹ ਕੀਤਾ ਜਾ ਰਿਹਾ ਦੇਸ਼ ਦਾ, ਅਹ ਰਾਜਾਂ ਨੂੰ ਮਿਊਨਿਸਪਲ ਕਮੇਟੀਆਂ ਬਣਾਇਆ ਜਾ ਰਿਹਾ ਵਾ। ਇਹ ਉਹਦੇ ਵਿੱਚੋਂ ਸਾਰੀ ਕੇਂਦਰੀਕਰਨ ਦੀ ਨੀਤੀ ਜਿਹੜੀ ਆ ਉਹ ਸਪਸ਼ਟ ਹੋ ਰਹੀ ਆ, ਜਿਹੜੀ ਦੇਸ਼ ਦੇ ਬਿਲਕੁਲ ਵੀ ਹਿੱਤ ਹਿੱਤ ਵਿੱਚ ਨਹੀਂ ਹੈਗੀ। ਇਸ ਲਈ ਅਸੀਂ ਜੋ ਵੀ ਮ, ਪ੍ਰਧਾਨ ਮੰਤਰੀ ਜੀ ਨੇ ਸਵਾਲ ਰੱਖੇ ਆ, ਉਹਨਾਂ ਨੂੰ ਅਸੀਂ ਰੱਦ ਕਰਦੇ ਹਾਂ ਤੇ ਅਸੀਂ ਪ੍ਰਧਾਨ ਮੰਤਰੀ ਜੀ ਨੂੰ ਇਹ ਕਹਿਣਾ ਚਾਹਾਂਗੇ ਕਿ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਜੀ, ਆਪਣੀ ਜਿਹੜੇ ਸਾਰੇ ਦੇਸ਼ ਵਾਸਤੇ ਤੁਹਾਡਾ ਇੱਕ ਨਜ਼ਰੀਆ ਨਜ਼ਰੀਆ ਜਿਹੜਾ ਵਾ ਲੋਕ ਪੱਖੀ ਹੋਣਾ ਚਾਹੀਦਾ। ਦੂਸਰਾ, ਕਿਸਾਨ ਆਪਣੇ ਬਾਰਡਰਾਂ ਤੇ ਲੜ ਰਹੇ ਆ ਆਪਣੀ ਹੱਕੀ ਮੰਗਾਂ ਲਈ, ਬਿਲਕੁਲ ਜਾਇਜ਼ ਮੰਗਾਂ ਵਾ। ਉਹਨਾਂ ਵਾਸਤੇ ਜੋ ਵੀ ਹਾਈ ਕੋਰਟ ਦੇ ਜਾਂ ਸੁਪਰੀਮ ਕੋਰਟ ਦੇ ਪਿਛਲੀ ਪਿਛਲੇ ਪਿਛਲੇ ਦਿਨਾਂ 'ਚ ਜੋ ਫੈਸਲੇ ਆਏ ਆ, ਉਹਨਾਂ ਨੂੰ ਭਾਰਤ ਸਰਕਾਰ ਲਾਗੂ ਕਰੇ ਤੇ ਹਰਿਆਣੇ ਦੀ ਸਰਕਾਰ ਲਾਗੂ ਕਰੇ। ਉਹਦੇ ਗੈਰ ਕਾਨੂੰਨੀ ਰਾਹ ਰੋਕੇ ਹੋਏ ਆ, ਉਹ ਖੋਲ੍ਹ ਦੇਣੇ ਚਾਹੀਦੇ ਆ ਤਾਂ ਜੋ ਲੋਕਾਂ ਨੂੰ ਪਰੇਸ਼ਾਨੀ ਹਟੇ। ਗਿਆਰਾਂ ਕਰੋੜ ਦਾ ਜਿਹੜਾ ਵਪਾਰ ਲੋਕਾਂ ਦਾ ਖਤਮ ਹੋਇਆ, ਲੋਕ ਉੱਥੇ ਜਿਹੜੇ ਆ ਆਵਾਜਾਈ ਆ, ਉਹਨਾਂ ਦੀ ਆਵਾਜਾਈ ਢਾਈ ਜਾਵੇ ਤੇ ਉਹ ਰਾਹ ਖੋਲ੍ਹੇ ਜਾਣ ਤੇ ਸਾਨੂੰ ਦਿੱਲੀ ਦੇ ਵਿੱਚ ਜਾ ਕੇ ਆਪਣਾ ਪ੍ਰਦਰਸ਼ਨ ਕਰਨ ਦਾ ਹੱਕ ਦਿੱਤਾ ਜਾਵੇ। ਉਹ ਕਿਤੇ ਵੀ ਦੇ ਦਿਓ, ਪਾਰਲੀਮੈਂਟ ਹਾਊਸ ਦੇ ਅੱਗੇ ਦੇ ਦਿਓ, ਲਾਲ ਕਿਲ੍ਹੇ ਦੇ ਵਿੱਚ ਦੇ ਦਿਓ, ਜਿੱਥੇ ਵੀ ਦੇਣਾ ਦੇ ਦਿਓ। ਅਸੀਂ ਉੱਥੇ ਅਰਾਮ ਨਾਲ ਬਹੀਏ ਤੇ ਆਪਣਾ ਰੋਸ ਪ੍ਰਦਰਸ਼ਨ, ਆਪਣਾ ਜੋ ਸਾਨੂੰ ਵਿਧਾਨ ਦੇ ਵਿੱਚ ਹੱਕ ਆ, ਉਹਦੇ ਹਿਸਾਬ ਨਾਲ ਅਸੀਂ ਆਪਣਾ ਰੋਸ ਪ੍ਰਦਰਸ਼ਨ ਕਰ ਸਕੀਏ। ਜੇ ਤੁਸੀਂ ਮੰਗਾਂ ਦਾ ਹੱਲ ਨਹੀਂ ਕਰਨਾ ਜਾਂ ਸਾਡੀਆਂ ਮੰਗਾਂ ਦਾ ਹੱਲ ਕਰ ਦਿਓ। ਇਹਦੇ ਵਾਸਤੇ ਪ੍ਰਧਾਨ ਮੰਤਰੀ ਜੀ ਨੂੰ ਬੋਲਣਾ ਚਾਹੀਦਾ ਵਾ, ਬੋਲਣਾ ਚਾਹੀਦਾ ਸੀ ਜਾਂ ਹੁਣ ਬੋਲ ਲੈਣ, ਉਹਨਾਂ ਦੀ ਸਰਕਾਰ ਬੋਲੇ। ਇਹਦੇ ਉੱਤੇ ਜਿਹੜਾ ਕੰਮ ਕਰੋ, ਜਿਹੜੀ ਲੋਕਾਂ ਦੀ ਜਿਹੜੀ ਆ ਜਿਹੜੀ ਸੜਕਾਂ ਸੜਕਾਂ ਆਪ ਰੋਕ ਕੇ ਸਰਕਾਰ ਨੇ ਲੋਕਾਂ ਦੀ ਪਰੇਸ਼ਾਨੀ ਵਧਾਈ ਹੋਈ ਆ, ਉਹ ਸਰਕਾਰ ਜਿਹੜੀ ਆ ਦੂਰ ਕਰੇ। ਦੂਸਰੀ ਗੱਲ ਜਿਹੜੀ ਮੈਂ ਕਰਨੀ ਆ ਵੀ ਸਾਰੇ ਅਹ, ਹਿੰਦੁਸਤਾਨ ਦੇ ਕਿਸਾਨਾਂ ਮਜ਼ਦੂਰਾਂ ਨੂੰ ਜਿਹੜਾ ਵਾ ਤਕੜੇ ਹੋ ਕੇ ਆਪਣੀ ਲਾਮਬੰਦੀ ਵਧਾਉਣੀ ਚਾਹੀਦੀ ਆ ਤੇ ਸੰਘਰਸ਼ਾਂ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ। ਸਰਕਾਰ ਦੀਆਂ ਜਿਹੜੀਆਂ ਗਲਤ ਨੀਤੀਆਂ ਵਾ, ਉਹਨਾਂ ਦਾ ਜਵਾਬ ਆਪਣੀ ਏਕਤਾ ਨਾਲ ਤੇ ਆਪਣੇ ਸੰਘਰਸ਼ ਦੇ ਨਾਲ ਦੇਣਾ ਚਾਹੀਦਾ। ਤੇ ਅਹ, ਅਸ- ਆਪਣਾ ਸੰਤ ਰਾਮਦਾਸ ਜੀ ਦੇ ਦੋ ਬੋਲ ਆ ਵੀ ਜਿਸ ਤਰ੍ਹਾਂ ਉਹਨਾਂ ਸੰਤ ਰਾਮਦਾਸ ਜੀ ਨੇ ਕਿਹਾ ਵਾ ਕਿ ਲਾਲ ਕਿਲ੍ਹੇ ਵਿੱਚ ਜੋ ਲਹੂ ਲੋਕਾਂ ਦਾ ਜੋ ਕੈਦ ਹੈ, ਲਾਲ ਕਿਲ੍ਹੇ ਵਿੱਚ ਲਹੂ ਲੋਕਾਂ ਦਾ ਜੋ ਕੈਦ ਹੈ, ਬੜੀ ਛੇਤੀ ਉਹਦੇ ਬਰੀ ਹੋਣ ਦੀ ਉਮੀਦ ਹੈ। ਪਿੰਡਾਂ ਵਿੱਚੋਂ ਤੁਰੇ ਹੋਏ ਪੁੱਤ ਨੇ ਬਹਾਦਰਾਂ ਦੇ, ਤੇਰੀ ਮਹਿਲੀਂ ਵੜੇ ਕੇ ਵੜੇ, ਤੇਰੀ ਮਹਿਲੀਂ ਵੜੇ ਕੇ ਵੜੇ। ਦਿੱਲੀ ਅਦਿਆਲਾ ਵੇਖ ਦੇਗ ਚੁਬਲਤਾ, ਫਿਰ ਵੀ ਤੇਰਾ ਮਨ ਨਾ ਠਰੇ, ਫਿਰ ਵੀ ਤੇਰਾ ਮਨ ਨਾ ਠਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।